ਕਿਸਾਨਾਂ ਦਾ ਸੰਘਰਸ਼ ਜਿਹੜਾ ਪੰਜਾਬ ਤੋਂ ਸ਼ੁਰੂ ਹੋਇਆ ਸੀਗਾ, ਦਿੱਲੀ ਦੇ ਵਿੱਚ ਧਰਨੇ ਕਿਸਾਨਾਂ ਦੇ ਜਾਰੀ ਨੇ। ਸੋ ਇਹ ਸੰਘਰਸ਼ ਅੰਤਰਰਾਸ਼ਟਰੀ ਰੂਪ ਲੈ ਚੁੱਕਿਆ ਹੈ। ਵੱਡੀ ਗਿਣਤੀ ਦੇ ਵਿੱਚ ਕਿਸਾਨ ਸੰਘਰਸ਼ ਕਰਦੇ ਨਜ਼ਰ ਆ ਰਹੇ ਨੇ। ਸ਼੍ਰੀ ਫਤਿਹਗੜ੍ਹ ਸਾਹਿਬ ਦੇ ਬਡਾਲੀ ਦੇ ਵਿੱਚ ਕਿਸਾਨਾਂ ਦੇ ਵੱਲੋਂ ਪੱਕਾ ਧਰਨਾ ਲਗਾਇਆ ਗਿਆ। ਅੱਜ ਭਾਰਤ ਬੰਦ ਦੇ ਸੱਦੇ ਦਾ ਸਮਰਥਨ ਕੀਤਾ ਜਾ ਰਿਹਾ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ 'ਚ ਕਿਸਾਨ ਕੇਂਦਰ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ ਤੇ ਉੱਥੇ ਹੀ ਵੱਡੀ ਗਿਣਤੀ 'ਚ ਨੌਜਵਾਨ ਵੀ ਕੇਂਦਰ ਦੇ ਸੰਘਰਸ਼ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਚੰਡੀਗੜ੍ਹ ਰੋਡ ਪੂਰੀ ਤਰ੍ਹਾਂ ਲਈ ਜਾਮ ਕੀਤਾ ਹੋਇਆ ਹੈ। ਕਿਸਾਨਾਂ ਦੇ ਵੱਲੋਂ ਕੇਂਦਰ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਸੋ ਇੱਥੇ ਕੁਝ ਨੌਜਵਾਨ ਵੀ ਨੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਕੀ ਨਾਮ ਹੈ ਤੁਹਾਡਾ?
ਜਗਮੋਹਨ ਸਿੰਘ ਜੀ।
ਠੀਕ ਹੈ। ਕੇਂਦਰ ਸਰਕਾਰ ਵੱਲੋਂ ਲਗਾਤਾਰ ਕਿਸਾਨਾਂ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਪਰ ਕੋਈ ਸਿੱਟਾ ਨਿਕਲਦਾ ਨਜ਼ਰ ਨਹੀਂ ਆ ਰਿਹਾ, ਕਿਉਂਕਿ ਕਿਸਾਨ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਸੰਘਰਸ਼ ਕਰਦੇ ਨਜ਼ਰ ਆ ਰਹੇ ਨੇ। ਕੀ ਕਾਰਨ ਸਮਝਦੇ ਹੋ?
ਇਹਦਾ ਕਾਰਨ ਸੈਂਟਰ ਸਰਕਾਰ ਡਰੀ ਹੋਈ ਆ, ਠੀਕ ਹੈ ਜੀ। ਉਹ ਹੁਣ ਕਿਸਾਨਾਂ ਦਾ ਵਿਦਰੋਹ ਦੇਖ ਕੇ ਉਹ ਇਹ ਫੈਸਲਾ ਦੇਣ ਦੇ ਵਿੱਚ ਬੇਚਿੱਤੀ ਆ ਵੀ ਅਸੀਂ ਫੈਸਲਾ ਦਈਏ ਕਿਵੇਂ, ਠੀਕ ਹੈ ਜੀ। ਕਿਸਾਨ ਆਪਣਾ ਹੱਕਾਂ ਦੀ ਲੜਾਈ ਵਾਸਤੇ ਖੜੇ ਨੇ, ਕਿਸਾਨ ਆਪਣਾ ਹੱਕ ਲੈ ਕੇ ਆਉਣਗੇ, ਠੀਕ ਆ। ਜੋ ਉਹ ਦੋ ਘਰਾਣੇ ਅੰਬਾਨੀ ਅਡਾਨੀ ਜੋ ਇਹਨਾਂ ਪਿੱਛੇ ਉਹ ਸਾਰੇ ਦੇਸ਼ ਨੂੰ ਵੇਚਣ ਨੂੰ ਫਿਰਦੀ ਆ, ਇਹ ਨਹੀਂ ਹੋਊਗਾ, ਠੀਕ ਹੈ ਜੀ। ਹਾਂਜੀ।
ਦੇਸ਼ ਦਾ ਅੰਨਦਾਤਾ ਜਿਸ ਨੇ ਕਿ ਪੂਰੇ ਦੇਸ਼ ਦਾ ਢਿੱਡ ਭਰਿਆ, ਜੋ ਰੋਟੀ ਤੋਂ ਮੁਹਤਾਜ ਜਿਹੜਾ ਕੇਂਦਰ ਸਰਕਾਰ ਉਸ ਨੂੰ ਕਰਦੀ ਨਜ਼ਰ ਆ ਰਹੀ ਹੈ।
ਨਹੀਂ, ਤੁਸੀਂ ਰੋਟੀ ਤੋਂ ਮੁਹਤਾਜ ਤਾਂ ਇਹ ਕਹਿ ਨਹੀਂ ਸਕਦੇ। ਤੁਸੀਂ ਦੇਖੋ ਦਿੱਲੀ ਦੇ ਵਿੱਚ ਸਰਕਾਰ ਨੂੰ ਇਹ ਚੀਜ਼ ਦਾ ਪਤਾ ਹੋਣਾ ਚਾਹੀਦਾ, ਦਿੱਲੀ ਦੇ ਵਿੱਚ ਬਦਾਮਾਂ ਦੇ ਲੰਗਰ ਲਾ ਦਿੱਤੇ ਆ ਕਿਸਾਨਾਂ ਵੱਲੋਂ, ਠੀਕ ਹੈ ਜੀ ਗੱਲ। ਇੱਕ ਸੈਂਟਰ ਸਰਕਾਰ ਤੋਂ ਤਾਂ ਕਿਸਾਨਾਂ ਨੂੰ ਪਾਣੀ ਵੀ ਨਹੀਂ ਸਰਿਆ, ਠੀਕ ਹੈ ਜੀ। ਹਾਂਜੀ, ਇਹ ਕਰੋ ਸਵਾਲ।
ਇਹ ਜੀ ਅੰਤਰਰਾਸ਼ਟਰੀ ਪੱਧਰ ਤੇ ਹੁਣ ਜਿਹੜਾ ਅੰਦੋਲਨ ਇਹ ਫੈਲ ਚੁੱਕਿਆ ਹੈ, ਕਿਤੇ ਲੱਗਦਾ ਵੀ ਹੁਣ ਜਲਦੀ ਕੇਂਦਰ ਨੂੰ ਕੋਈ ਨਾ ਕੋਈ ਕਿਸਾਨਾਂ ਦੇ ਪੱਖ 'ਚ ਫੈਸਲਾ ਲੈਣਾ ਪਏਗਾ?
ਹਾਂਜੀ, ਕੇਂਦਰ ਨੂੰ ਫੈਸਲਾ ਲੈਣਾ ਪਊਗਾ ਜੀ। ਕੱਲ੍ਹ ਨੂੰ 9 ਤਰੀਕ ਦੀ ਆਖਰੀ ਮੀਟਿੰਗ ਆ ਸਾਡੀ, ਠੀਕ ਹੈ ਜੀ। ਜੇ ਕੱਲ੍ਹ ਨੂੰ ਕੇਂਦਰ ਸਰਕਾਰ ਸਾਡੇ ਨਾਲ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਸਾਡੀ ਇਹ ਮੀਟਿੰਗ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰੂਗੀ ਤਾਂ ਇਹ ਕਿਸਾਨ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਨਗੇ। ਅਸੀਂ ਜੋ ਉਹਨਾਂ ਨੇ ਆਪਣੇ ਨਾਕੇ ਲਾਏ ਹੋਏ ਨੇ ਉਹ ਸਾਡੇ ਵਾਸਤੇ ਕੋਈ ਵੱਡੀ ਗੱਲ ਨਹੀਂ ਹੈਗੀ। ਅਸੀਂ ਵਿਧਾਨ ਸਭਾ ਘੇਰਨ ਤੱਕ ਵੀ ਜਾਣਦੇ ਹਾਂ, ਹੁਣ ਤੱਕ ਅਸੀਂ ਸ਼ਾਂਤੀਪੂਰਵਕ ਚੱਲਦੇ ਆਏ ਹਾਂ, ਠੀਕ ਆ। ਸਾਡਾ ਸ਼ਾਂਤੀਪੂਰਵਕ ਸਮਰਥਨ ਵੀ ਸਾਨੂੰ ਤਾਂ ਹੀ ਮਿਲ ਰਿਹਾ ਹੈ, ਪਰ ਅਸੀਂ ਇਹ ਚੀਜ਼ ਨਹੀਂ ਚਾਹੁੰਦੇ ਕਿ ਵਿਦੇਸ਼ ਦੇ ਵਿੱਚ ਕੋਈ ਵਿਦਰੋਹ ਹੋਵੇ। ਅਸੀਂ ਸੈਂਟਰ ਸਰਕਾਰ ਨੂੰ ਹੁਣ ਵੀ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦੇ ਹਾਂ ਵੀ ਅਸੀਂ ਕਿਤੇ ਕੋਰੀਆ ਤੋਂ ਨਹੀਂ ਆਏ ਹੋਏ ਜਾਂ ਅਸੀਂ ਪਾਕਿਸਤਾਨ ਦੇ ਨਾਗਰਿਕ ਨਹੀਂ, ਅਸੀਂ ਭਾਰਤ ਦੇ ਹੀ ਵਸਨੀਕ ਹਾਂ। ਸਾਡੇ ਨਾਲ ਮਤਰੇਈ ਮਾਂ ਵਾਲਾ ਸਲੂਕ ਨਾ ਕਰੋ। ਜੇ ਦੇਖੋ ਔਰੰਗਜ਼ੇਬ ਸੀਗਾ, ਔਰੰਗਜ਼ੇਬ ਨੇ ਉਸ ਟਾਈਮ ਦੇ ਵਿੱਚ ਮੋਦੀ ਵਾਲੀ ਅੱਤ ਚੱਕੀ ਸੀਗੀ, ਠੀਕ ਆ। ਉਸ ਟਾਈਮ ਵੀ ਖਾਲਸਾ ਉੱਠਿਆ ਸੀਗਾ ਤਾਂ ਸਿੰਘਾਸਨ ਹਿਲਾਤਾ ਸੀਗਾ। ਤਾਂ ਜੇ ਇਹ ਸਾਡੀ ਇਹ ਗੱਲ ਤੇ ਗੌਰ ਨਾ ਕਰੀ ਤਾਂ ਮੋਦੀ ਦਾ ਸਿੰਘਾਸਨ ਹਿੱਲੂਗਾ। ਪੰਜਾਬ ਆਏ ਹੁਣ ਤੁਸੀਂ ਐ ਨਾ ਕਹੋ ਵੀ ਇਹ ਪੰਜਾਬ ਨਾਲ ਸੰਬੰਧਿਤ ਰਹਿ ਗਿਆ, ਇਹ ਜਨ ਸਲਾਬ ਆ, ਇਹ ਟੋਟਲ ਭਾਰਤ ਦਾ ਮੁੱਦਾ ਹੈ, ਪੂਰੇ ਭਾਰਤ ਦਾ। ਜਿਵੇਂ ਸਿਆਣੇ ਕਹਿੰਦੇ ਆ ਨਾ, ਜਿਵੇਂ ਸਿਆਣਿਆਂ ਦੀ ਕਹਾਵਤ ਆ ਵੀ ਜੇ ਮੈਂਸ ਮਰ ਜਾਂਦੀ ਆ ਨਾ, ਤਾਂ ਮੈਂਸ ਦੇ ਨਾਲ ਲੱਗੀਆਂ ਹੋਈਆਂ ਜੂਆਂ ਪਹਿਲਾਂ ਮਰ ਜਾਂਦੀਆਂ ਨੇ। ਠੀਕ ਆ ਜੀ ਗੱਲ। ਜੇ ਜ਼ਿਮੀਂਦਾਰ ਖਤਮ ਹੋ ਰਿਹਾ ਤਾਂ ਜਿਹੜੇ ਛੋਟੇ ਵਪਾਰੀ ਨੇ, ਛੋਟੇ ਦੁਕਾਨਦਾਰ ਨੇ, ਛੋਟਾ ਕੋਈ ਵੀ ਵਰਗ ਦੇ ਲੋਕ ਨੇ, ਤਾਂ ਉਹ ਜ਼ਿਮੀਂਦਾਰ ਨਾਲੋਂ ਪਹਿਲਾਂ ਖਤਮ ਹੋਣਗੇ ਜੀ। ਹਾਂਜੀ।
ਸੋ ਸਾਡੇ ਨਾਲ ਕੁਝ ਹੋਰ ਵੀ ਕਿਸਾਨ ਆਗੂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਹਾਡਾ ਕੀ ਨਾਮ ਹੈ?
ਨਰਿੰਦਰ ਸਿੰਘ ਕਸੁੰਬੜੀ।
ਜਿਹੜੀਆਂ ਵੱਖ-ਵੱਖ ਸਿਆਸੀ ਪਾਰਟੀਆਂ ਨੇ ਭਾਜਪਾ ਨੂੰ ਛੱਡ ਕੇ ਪੰਜਾਬ ਦੀਆਂ, ਉਹ ਕਿਸਾਨਾਂ ਦੇ ਸਮਰਥਨ 'ਚ ਖੜਨ ਦਾ ਦਾਅਵਾ ਕਰਦੀਆਂ ਨੇ, ਤੇ ਉਹਨਾਂ ਦੇ ਰਵੱਈਏ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਪੰਜਾਬ ਦਾ ਨਾ ਤਾਂ ਕਾਂਗਰਸ ਨੇ ਭਲਾ ਕਰਿਆ, ਨਾ ਅਕਾਲੀ ਦਲ ਨੇ, ਨਾ ਕਿਸੇ ਭਾਜਪਾ ਨੇ। ਇਹ ਤਾਂ ਪੰਜਾਬ ਦੇ ਲੋਕਾਂ ਨੂੰ ਖੁਦ ਹੀ ਕਰਨਾ ਪੈਣਾ ਹੈ। ਹੁਣ ਜਿਹੜੀ ਅੱਗੇ ਦੀ ਰਣਨੀਤੀ ਸਾਡੀਆਂ 31 ਜਥੇਬੰਦੀਆਂ ਤਿਆਰ ਕਰਨਗੀਆਂ, ਉਹ ਰਣਨੀਤੀ 2022 ਦੀਆਂ ਚੋਣਾਂ ਵਿੱਚ ਅਲੱਗ ਹੀ ਹੋਊਗੀ, ਕਿਉਂਕਿ 70% ਕਿਸਾਨ ਦੇ ਸਿਰ ਪਰ ਇਹ ਵੋਟਾਂ ਬਣਾ ਕੇ ਜਿੱਤਦੇ ਆ, 70% ਪੂਰੇ ਆਲ ਇੰਡੀਆ ਦੇ ਵਿੱਚ। ਤੇ ਕਿਸਾਨ ਦੀ ਹਾਲਤ ਕੀ ਆ ਜੀ? ਤੁਸੀਂ ਆਪ ਸਮਝਦਾਰ ਆ, ਦੇਖ ਲਓ, ਕਿਸਾਨ ਹੀ ਕਿਸਾਨ ਖੜੇ ਆ ਆਪਣੇ ਮਸਲਿਆਂ ਵਾਸਤੇ। ਹੁਣ
ਪਹਿਲਾਂ ਸਵਾਮੀਨਾਥਨ ਰਿਪੋਰਟ ਨੂੰ ਲੈ ਕੇ ਕਿਸਾਨ ਜਿਹੜੇ ਸੀ ਮੰਗ ਕਰਦੇ ਸੀ ਸਵਾਮੀਨਾਥਨ ਰਿਪੋਰਟ ਲਾਗੂ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਕੇਂਦਰ ਨੇ ਇੱਕ ਵੱਡਾ ਬੋਝ ਫੇਰ ਕਿਸਾਨਾਂ ਤੇ ਪਾਉਣ ਜਾ ਰਹੀ ਹੈ ਜਿਹੜੀ ਕੇਂਦਰ ਸਰਕਾਰ ਹੈ, ਤੇ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਕੇਂਦਰ ਹੈ ਉਹ ਸਵਾਮੀਨਾਥਨ ਰਿਪੋਰਟ ਲਾਗੂ ਕਰੇਗੀ?
ਦੇਖੋ, ਕਰਨੀ ਪੈਣੀ ਹੈ ਜੀ ਸਵਾਮੀਨਾਥਨ ਰਿਪੋਰਟ ਲਾਗੂ। ਅੱਜ ਪੂਰੇ ਆਲ ਕਿਸਾਨ, ਆਲ ਇੰਡੀਆ ਦਾ ਕਿਸਾਨ ਇਕੱਠਾ ਹੋ ਚੁੱਕਿਆ ਹੈ। 70% ਸਾਡਾ ਵੋਟ ਬੈਂਕ ਆ। ਜੇ ਹੁਣ ਨਹੀਂ ਸਾਨੂੰ ਪੁੱਛੂਗੀ, ਫੇਰ ਕਦੋਂ ਪੁੱਛੂਗੀ? ਇਹ ਅਸੀਂ ਆਪਣੀ ਪੂਰੀ ਤਿਆਰੀ ਕੀਤੀ ਵੀ ਹੈ, ਕਿਸੇ ਗੱਲ ਦੀ ਕੋਈ ਦਿੱਕਤ ਨਹੀਂ। ਸ਼ਾਂਤਮਈ ਧਰਨੇ ਚੱਲ ਰਹੇ। ਸਾਡੇ ਕਿਸਾਨ ਜਥੇਬੰਦੀਆਂ ਦਾ ਇੰਨਾ ਸਹਿਯੋਗ ਆ, ਕਿਸਾਨਾਂ ਦਾ ਇੰਨਾ ਸਹਿਯੋਗ ਆ ਵੀ ਪੰਜਾਬ ਨੇ ਬਦਾਮਾਂ ਤੱਕ ਦੇ ਲੰਗਰ ਲਾਤੇ। ਠੀਕ ਹੈ ਨਾ ਜੀ?
ਇਹ ਸਨ ਸਾਡੇ ਨਾਲ ਕੁਝ ਨੌਜਵਾਨ ਆਗੂ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਕੇਂਦਰ ਸਰਕਾਰ ਨੂੰ ਕਿਸਾਨਾਂ ਦੇ ਸੰਘਰਸ਼ ਅੱਗੇ ਝੁਕਦੇ ਹੋਏ ਇਹ ਆਪਣੇ ਤਿੰਨੇ ਖੇਤੀ ਕਾਨੂੰਨ ਵਾਪਸ ਲੈਣੇ ਪੈਣਗੇ। ਉੱਥੇ ਹੀ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਚੰਡੀਗੜ੍ਹ ਰੋਡ ਦੀਆਂ, ਜਿੱਥੇ ਕਿ ਵਡਾਲੀ ਦੇ ਵਿੱਚ ਚੰਡੀਗੜ੍ਹ ਰੋਡ ਪੂਰੀ ਤਰ੍ਹਾਂ ਦੇ ਨਾਲ ਕਿਸਾਨਾਂ ਦੇ ਵੱਲੋਂ ਜਾਮ ਕੀਤਾ ਹੋਇਆ ਹੈ। ਭਾਰਤ ਬੰਦ ਦੇ ਸੱਦੇ ਦਾ ਸਮਰਥਨ ਵੱਖ-ਵੱਖ ਵਰਗ ਨੇ ਜਿਹੜੇ ਉਹ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ ਦੇਖਣ ਵਾਲੀ ਗੱਲ ਹੋਵੇਗੀ ਕੇਂਦਰ ਸਰਕਾਰ ਕਦੋਂ ਫੈਸਲਾ ਲੈਂਦੀ ਆ ਤੇ ਇਹ ਤਿੰਨੇ ਖੇਤੀ ਕਾਨੂੰਨ ਕੇਂਦਰ ਸਰਕਾਰ ਰੱਦ ਕਰਦੀ ਹੈ। ਕੈਮਰਾਮੈਨ ਸ਼ਸ਼ੀਪਾਲ ਦੇ ਨਾਲ ਗੁਰਪ੍ਰੀਤ ਸਿੰਘ ਚੱਠਾ, ANB news, Shri Fatehgarh Sahib.